ਅਣੀ ਮੈਂ ਇੱਥੋਂ ਗੋਲੀ ਚਲਾਈ ਆ ਚਾਲੇ ਖਲੋ ਕੇ ਮਲੇ ਕੇ ਇਹਦੇ ਵਿੱਚ ਪਹਿਲੋ ਵੱਜੀ ਆ ਫਿਰ ਆ ਵੇਖੋ ਹੌਲ ਹੋਇਆ ਪਿਆ ਜੀ ਐਦੀ ਗਈ ਜੀ ਗੋਲੀ ਥੱਲੇ ਠੀਕ ਆ ਥੱਲੇ ਥੱਲੇ ਗੱਡੀ ਲੱਗੀ ਗੱਡੀ ਦੇ ਸੀਸੇ ਤੇ ਵੱਜੀ ਗੋਲੀ ਕਿਸੇ ਨੂੰ ਕੋਈ ਨੁਕਸਾਨ ਤੇ ਨਹੀਂ ਪਹੁੰਚਿਆ ਨੁਕਸਾਨ ਕਿਸੇ ਨੂੰ ਨਹੀਂ ਕੋਈ ਨਹੀਂ ਕੋਈ ਨਹੀਂ ਇਹ ਜੀ ਇਹ ਚਰਚ ਮਸੀਹ ਕਲੀਸিয়া ਪਿੰਡ ਵਡਾਲਾ ਭਟੇਵੜ ਦਾ ਮਸਲਾ ਹੈ ਤੇ ਮੇਰਾ ਨਾਮ ਸੈਮੂਅਲ ਮਸੀਹ ਆ ਇਹ ਸੜਕੇ ਕੋਈ 7:00 4:00 ਵਜੇ ਦੇ ਕਰੀਬ ਮੈਂ ਇੱਥੇ ਸਾਹਮਣੇ ਕਮਰੇ ਚ ਲਮੇ ਪਿਆ ਸੀ ਨਾਲ ਮੇਰੇ ਵਾਈਫ ਬੱਚੇ ਸਾਰੇ ਇੱਥੇ ਸੀ ਤੇ ਮੇਰੇ ਪਾਪਾ ਤੇ ਬਾਕੀ ਮੰਮੀ ਸਾਰੇ ਅੰਦਰ ਹਾਲਚ ਲੇਟੇ ਤੇ ਸਵਾ 4 ਵਜੇ ਕਰੀਬ ਕੋਈ ਬੜੀ ਜਿਆਦੀ ਆਵਾਜ਼ ਆਈ ਹੈ ਗੋਲੀ ਦੀ ਇੱਕ ਛੀ ਸ਼ਾਟ ਉੱਟਣ ਦੀ ਤੇ ਮੈਂ ਉਸੇ ਵੇਲੇ ਇਹਨਾਂ ਨੂੰ ਫੋਨ ਕਰਕੇ ਅੰਦਰੋਂ ਮੇਰੇ ਚੋਟ ਲੱਗੀ ਛੱਟ ਲੱਗੀ ਹੈ ਗੋਡੇ ਤੇ ਮੇਰੇ ਉੱਠਾ ਨਹੀਂ ਜਾਂਦਾ ਐਕਸੀਡੈਂਟ ਕਰਕੇ ਤੇ ਮੈਂ ਇਹਨਾਂ ਨੂੰ ਫੋਨ ਕੀਤਾ ਕਿ ਬਾਹਰ ਉੱਠ ਕੇ ਵੇਖੋ ਜਰਾ ਕੀ ਕੀ ਚੱਕਰ ਹੈ ਇਹਨਾਂ ਬਾਹਰ ਆ ਕੇ ਵੇਖਿਆ ਥੋੜਾ ਪਤਾ ਪਤਾ ਕੀਤਾ ਬਾਹਰ ਗਲੀ 'ਚ ਵੀ ਜਾ ਕੇ ਦੇਖਿਆ ਤੇ ਕੋਈ ਮਿਲਿਆ ਨਹੀਂ ਬੰਦਾ ਉਸ ਤੋਂ ਬਾਅਦ ਅਸੀਂ ਫਿਰ ਇਧਰ ਗੱਡੀ ਵੱਲ ਧਿਆਨ ਹੀ ਨਹੀਂ ਗਿਆ ਵੀ ਗੱਡੀ ਦਾ ਸ਼ੀਸ਼ਾ ਟੁੱਟਾ ਹੈ ਤੇ ਬਾਅਦ ਵਿੱਚ ਫਿਰ ਸੋ ਗਏ ਸਵੇਰੇ 7:30 ਵਜੇ ਫਿਰ ਜਦੋਂ ਉੱਠੇ ਤੇ ਗੱਡੀ ਦਾ ਸ਼ੀਸ਼ਾ ਵੇਖਿਆ ਵੀ ਗੱਡੀ ਦਾ ਸ਼ੀਸ਼ਾ ਕਾਹਦੇ ਨਾਲ ਟੁੱਟਾ ਜਦੋਂ ਇਹਦੀ ਭਾਲ ਕੀਤੀ ਅਸੀਂ ਤੇ ਉੱਥੇ ਸਾਡੇ ਸਾਹਮਣੇ ਉੱਥੇ ਬਾਥਰੂਮ ਦੇ ਸਾਹਮਣੇ ਗੋਲੀ ਮਿਲੀ ਸਾਨੂੰ ਪਿਸਤੌਲ ਦੀ ਗੋਲੀ ਜਿਹੜੀ ਉਹ ਮਿਲੀ ਫਿਰ ਅਸੀਂ ਉਹ ਦੇਖੀ ਤੇ ਉੱਪਰੋਂ ਇਧਰ ਉਧਰ ਦੇਖਣ ਲੱਗੇ ਵੀ ਕਿਧਰੋਂ ਫਿਰ ਜਾ ਕੇ ਗਵਾਂਡੀ ਦੇ ਕੈਮਰੇ ਕੋਲੋਂ ਚੈੱਕ ਕਰਾਏ ਉਹ ਕੈਮਰੇ ਦੇ ਵਿੱਚ ਬੰਦਾ ਤੇ ਕੋਈ ਨਹੀਂ ਆਇਆ ਉਸ ਟਾਈਮ ਦੇ ਵਿੱਚ ਪਰ ਗੋਲੀ ਚੱਲਣ ਦੀ ਆਵਾਜ਼ ਰਿਕਾਰਡ ਹੋ ਗਈ ਹੈ ਤੇ ਉਸ ਤੋਂ ਬਾਅਦ ਇਹ ਸਾਰੇ ਸਰਚ ਕੀਤਾ ਤੇ ਉੱਪਰ ਦੇਖਿਆ ਤੇ ਉਹ ਸਾਹਮਣੇ ਉੱਪਰ ਮੁਗ ਗਿਆ ਡਕਟਿਆ ਜਿਹਦੇ ਵਿੱਚ ਇੱਕ ਪਲਾਈ ਰੱਖੀ ਹੈ ਲੱਕੜ ਦੀ ਪਲਾਈ ਆ ਉਹਦੇ ਉੱਪਰ ਇੱਕ ਹੋਰ ਫਾਈਬਰ ਦੀ ਸ਼ੀਟ ਹੈ ਉਹਦੇ ਉੱਪਰ ਇੱਕ ਹੋਰ ਉਤੋਂ ਕਵਰ ਕੀਤਾ ਜੀ ਉਹਨੂੰ ਬਾਰਿਸ਼ ਵਾਸਤੇ ਨਾ ਦੋ ਤਿੰਨ ਚੀਜ਼ਾਂ ਪਈਆਂ ਉਹਦੇ ਵਿੱਚੋਂ ਉੱਪਰੋਂ ਕਿਸ ਨੇ ਗੋਲੀ ਚਲਾਈ ਹੈ ਸਿੱਧੀ ਉਹ ਦੋਹਾਂ ਤਿੰਨਾਂ ਚੀਜ਼ਾਂ ਨੂੰ ਪਾਰ ਕਰਦੀ ਹੋਈ ਸਿੱਧੀ ਗੱਡੀ ਦੇ ਸ਼ੀਸ਼ੇ ਤੇ ਵੱਜ ਕੇ ਤੇ ਗੇੜ ਨੂੰ ਵੱਜ ਕੇ ਉੱਥੇ ਡੇਗੀ ਤੇ ਉਸ ਤੋਂ ਬਾਅਦ ਅਸੀਂ ਨੂੰ ਕਰਵਾਇਆ ਤੇ ਫਿਰ ਸਾਰੇ ਪੁਲਿਸ ਨੂੰ ਇਤਲਾਹ ਦਿੱਤੀ ਹੈ ਤੇ ਉਹਨਾਂ ਨੇ ਕੋਲ ਦਰਖਾਸਤ ਲਿਖਾਈ ਜੀ ਮੌਕਾ ਵੇਖਣਾ ਹੈ ਮੌਕਾ ਵੇਖਣਾ ਹੈ ਪੁਲਿਸ ਵਾਲੇ ਮੌਕਾ ਵੇਖਣਾ ਹੈ ਕੋਈ ਪੁਰਾਣੀ ਰੰਜਿਸ਼ ਜਾਂ ਕਿਸੇ ਨਾਲ ਕੋਈ ਲੜਾਈ ਝਗੜਾ ਕੋਈ ਸ਼ੱਕ ਪੁਰਾਣੀ ਕੋਈ ਰੰਜਿਸ਼ ਦੇਖੋ ਜੀ ਇਹ ਚਾਹਤ ਹੈ ਸਾਡੀ ਤਾਂ ਕੋਈ ਕਿਸੇ ਦੇ ਨਾਲ ਇੱਥੇ ਤੁਸੀਂ ਲੋਕਲ ਵੀ ਇਨਕੁਆਰੀ ਕਰ ਸਕਦੇ ਜਿਹਦੇ ਨਾਲ ਕੋਈ ਅਜੇ ਤੱਕ ਕੋਈ ਕੋਈ ਉੱਚੀ ਦੀ ਗੱਲ ਨਹੀਂ ਹੋਈ 30 ਸਾਲ ਤੋਂ ਪੁਰਾਣਾ ਚਰਚ ਚੱਲਣ ਦੇ ਰਿਹਾ ਕੋਈ ਚਰਚ ਨੂੰ ਲੈ ਕੇ ਹੋਵੇ ਵਿਵਾਦ ਕੀ ਚਰਚ ਨਹੀਂ ਲੱਗਣ ਦੇਣਾ ਨਹੀਂ ਇਦਾਂ ਦਾ ਕੋਈ ਵੀ ਮਾਮਲਾ ਨਹੀਂ ਇਦਾਂ ਦੇ ਆਪਣੇ ਸਾਰੇ ਲਾਗੇ ਜੋ ਵੀ ਆ ਸਹਿਮਤ ਆ ਆਪਣੇ ਵਾਲੀ ਕੌਡੀ ਸਾਰੇ ਸਹਿਮਤ ਆ ਕੋਈ ਚੱਕਰੀ ਇਹੋ ਜਿਹਾ ਪੁਰਾਣਾ ਚਰਚ ਚੱਲਣ ਦਾ ਕੋਈ ਅੱਜ ਨਵਾਂ ਨਹੀਂ ਆ ਕੋ 25 ਕੋ 30 ਸਾਲ ਹੋ ਗਏ 25 30 ਸਾਲ ਹੋ ਗਏ ਬਿਲਡਿੰਗ ਨੂੰ ਕੋ 20 22 ਸਾਲ ਹੋ ਗਏ ਨੇ ਚਰਚ ਚੱਲਦੇ ਨੂੰ ਉੱਥੇ ਕੋ 30 ਸਾਲ ਹੋਈ ਗਏ ਕੌਣ ਚਲਾਉਂਦਾ ਚਰਚ ਚਰਚ ਮੇਰੇ ਫਾਦਰ ਸਾਹਿਬ ਹੈ ਪਸ਼ਸ ਤਾਰਾਮ ਸਿੰਘ ਜੀ ਠੀਕ ਆ ਜੀ ਹਾਂ ਜੀ ਤੇ ਪੁਲਿਸ ਵੱਲੋਂ ਹੁਣ ਕੀ ਅਸ਼ਵਾਸ਼ਣ ਦਿੱਤਾ ਗਿਆ ਤੁਹਾਨੂੰ ਪੁਲਿਸ ਨੇ ਆਏ ਹੀ ਉਹਨਾਂ ਵੈਰੀਫਿਕੇਸ਼ਨ ਕਰਕੇ ਤੇ ਰਫਟ ਦਾ ਹਲ ਕਰ ਲਈ ਆ ਉਹ ਲੋਕੀ ਨਹੀਂ ਐਫਆਈਆਰ ਹੋਈ ਆ ਜਿੰ ਤੋ ਇਹ ਫਾਸ ਨਹੀਂ ਅਜੇ ਲਾਜ ਹੋਈ ਐਫਆਈਆਰ ਦੇ ਵਾਸਤੇ ਅਸੀਂ ਕਰ ਰਹੇ ਆ ਗੱਲ ਉਹ ਕਹਿੰਦੇ ਕਿ ਐਫਆਈਆਰ ਮਤਲਬ ਕਿ ਅਣਪਛਾਤੇ ਦੀ ਅਸੀਂ ਰਪੜ ਦਰਜ ਕਰ ਲਈ ਆ ਕਿ ਅਣਪਛਾਤੇ ਬੰਦੇ ਨੇ ਮਤਲਬ ਕਿ ਗੋਲੀ ਚਲਾਈ ਆ ਤੇ ਪਰ ਅਜੇ ਬੰਦੇ ਦਾ ਕੁਝ ਕਨਫਰਮ ਨਹੀਂ ਹੋ ਰਿਹਾ ਵੀ ਕਿਹੜਾ ਬੰਦਾ ਸੀ ਕਿਸ ਵਜ੍ਹਾ ਨਾਲ ਕਿਉਂ ਜਾਂ ਕੋਈ ਮਤਲਬ ਉਹਦੀ ਕੋਈ ਸਾਡੇ ਨਾਲ ਕੋਈ ਰੰਜਿਸ਼ ਆ ਜਾਂ ਚਰਚ ਨਾਲ ਆ ਕੋਈ ਜਾਂ ਕਿੱਦਾਂ ਹੈ ਜੀ ਤੁਹਾਨੂੰ ਕਿਸ ਤੇ ਸ਼ੱਕ ਨਹੀਂਗਾ ਤੁਸੀਂ ਵੀ ਅਣਪਛਾਤੇ ਦਰਖਾਸਤ ਦਿੱਤੀ ਹੋਈ ਹੈ ਅਣਪਛਾਤੇ ਦਰਖਾਸਤ ਦਿੱਤੀ ਸਾਨੂੰ ਕਿਸੇ ਤੇ ਸ਼ੱਕ ਨਹੀਂ ਹੈਗਾ ਨਾ ਸਾਡੀ ਕਿਸੇ ਨਾਲ ਕੋਈ ਰੰਜਿਸ਼ ਹੈ ਨਾ ਕੋਈ ਝਗੜਾ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ ਪਹਿਲੇ ਦਿਨ ਹੀ ਕੋਈ ਇੰਜ ਦੀ ਵਾਰਦਾਤ ਹੋਈ ਕਦੀ ਇਸ ਤੋਂ ਪਹਿਲਾਂ ਅਜੇ ਤੱਕ ਕੋਈ ਨਹੀਂ ਹੋਈ ਠੀਕ ਹੈ ਜੀ 25-30 ਸਾਲ ਤੋਂ ਚਰਚਲ ਰਹੀ ਹੈ ਕੋਈ ਇਦਾਂ ਦੀ ਕੋਈ ਗੱਲਬਾਤ ਨਹੀਂ ਹੁਣ ਤੁਸੀਂ ਕੀ ਮੰਗ ਕਰਦੇ ਹੋ ਅਸੀਂ ਮੰਗ ਇਹ ਹੀ ਕਰਦੇ ਹਾਂ ਕਿ ਇਸ ਮਾਮਲੇ ਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ ਤੇ ਦੋਸ਼ੀ ਦਾ ਪਤਾ ਲਾ ਕੇ ਤੇ ਉੱਤੇ ਬੰਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਸਾਡਾ ਦਿਨ ਦਿਹਾੜਾ ਆਉਣ ਵਾਲਾ ਵਾ ਸਾਨੂੰ ਕੁਛ ਇਹ ਵੀ ਡਾਊਟ ਹੈ ਕਿ ਇਹ 크리스마ਸ ਨੂੰ ਮਤਲਬ ਕਿ ਆਉਣ ਵਾਲਾ ਹੈ ਉਹਦੇ ਮੱਦੇ ਨਜ਼ਰ ਰੱਖਦੇ ਹੋਏ ਕੁਛ ਇਦਾਂ ਦਾ ਕਿਸੇ ਨੇ ਮਤਲਬ ਕਿ ਇੱਕ ਡਰੋਨ ਵਾਲਾ ਲਾ ਲਓ ਕਿ ਡਰੋਨ ਦਾ ਧਮਕਾਉਣ ਦਾ ਵੀ ਇਹ ਨਾ ਕਰਨਾ ਜਾਂ ਕੁਛ ਵੀ ਲਾ ਲਓ ਇਸ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦੀ ਤੰਕੀ ਵਗੈਰਾ ਤਾਂ ਨਹੀਂ ਆਈ ਇਸ ਤਰ੍ਹਾਂ ਦੀ ਕੋਈ ਧਮਕੀ ਕੋਈ ਨਹੀਂ ਹੈ ਠੀਕ ਹੈ ਸਿਰਫ ਤੁਹਾਨੂੰ ਆਪਣੇ ਵੱਲੋਂ ਹੀ ਸ਼ੱਕ ਕਰ ਸਾਨੂੰ ਇਸ ਤਰ੍ਹਾਂ ਸ਼ੱਕ ਹੈ ਵੀ ਮਤਲਬ ਹੋ ਸਕਦਾ 크리스마ਸ ਦਾ ਕਰਕੇ ਜਾਂ ਡਰੋਨ ਵਾਸਤੇ ਧਮਕਾਉਣ ਵਾਸਤੇ ਕਿਉਂਕਿ ਕੁਝ ਪਿੱਛੇ ਵੀ 크리스마ਸ ਦੇ ਵਿੱਚ ਨਾ ਮਤਲਬ ਕਿ ਇੱਥੇ ਕਈ ਸ਼ਰਾਰਤੀ ਅੰਸਰ ਜਦੋਂ ਫੰਕਸ਼ਨ ਚੱਲਦਾ ਹੁੰਦਾ ਰਾਤ ਦੀ ਪ੍ਰੇਅਰ ਮੀਟਿੰਗ ਦੇ ਵਿੱਚ ਬਾਹਰ ਗਲੀ 'ਚ ਆ ਕੇ ਹੁਲੜਬਾਜੀ ਕਰਦੇ ਆ ਤੇ ਸਾਨੂੰ ਇਸ ਕਰਕੇ ਥੋੜਾ ਸ਼ੱਕ ਆ ਕਿ ਹੋ ਸਕਦਾ ਉਹਦੇ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਡਰਾਉਣ ਵਾਸਤੇ ਮਤਲਬ ਇੱਕ ਡਰਾਵੇ ਦੇ ਤੌਰ ਤੇ ਕੰਮ ਕੀਤਾ ਹੋਵੇ ਹਾਂਜੀ ਸਰ ਬਾਕੀ ਕੋਈ ਜਾਨੀਵਾਲੀ ਨੁਕਸਾਨਤਾ ਨਹੀਂ ਹੋਇਆ ਜਾਨੀਵਾਲੀ ਦੇਖੋ ਜੀ ਹੁਣ ਤੇ ਚਲੋ ਬਾਈ ਚਾਂਸ ਹੀ ਵਾਹੇ ਕਿਸੇ ਵੇਲੇ ਇੱਥੇ ਵੀ ਸੁੱਤੇ ਹੁੰਦੇ ਆ ਬਾਹਰ ਤੇ ਅੱਜ ਤੇ ਚਲੋ ਗੱਡੀ ਲੱਗੀ ਸੀ ਅਸੀਂ ਕਮਰਿਆਂ ਦੇ ਵਿੱਚ ਸੀ ਤੇ ਗੱਡੀ ਦਾ ਨੁਕਸਾਨ ਹੋਇਆ ਸ਼ੀਸ਼ਾ ਟੁੱਟ ਗਿਆ ਤੇ ਬਾਕੀ ਜਾਨੀ ਤੇ ਕੋਈ ਨੁਕਸਾਨ ਨਹੀਂ ਹੈ ਜੇ ਫਿਲਹਾਲ ਹੋਇਆ ਪਰ ਅੱਗੇ ਸਾਨੂੰ ਇਹ ਖਤਰਾ ਹੈ ਕਿ ਹੋ ਸਕਦਾ ਕਿਸੇ ਬੰਦੇ ਨੇ ਸਾਡੇ ਉੱਤੇ ਵਾਰ ਕੀਤਾ ਹੋਵੇ ਜਾਂ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਪਰ ਉਹ ਚਲੋ ਬਾਈ ਚਾਂਸ ਬਚ ਗਏ ਆ ਤੇ ਅਸੀਂ ਚਾਹੁੰਦੇ ਆ ਕਿ ਪੁਲਿਸ ਆਪਣੀ ਅੱਗੇ ਵੰਦੀ ਕਾਰਵਾਈ ਸੋਲਿਡ ਕਾਰਵਾਈ ਕਰੇ ਤੇ ਜਿਹੜੇ ਵੀ ਦੋਸ਼ੀ ਆ ਉਹਨਾਂ ਦੇ ਉੱਤੇ ਪ੍ਰੋਪਰ ਐਫ ਆਈ ਆਰ ਹੋ ਕੇ ਪਰਚਾ ਦਰਜ ਹੋਵੇ ਹਾਂਜੀ ਸਰ ਜਿਹੜੀ ਵਡਾਲਾ ਪਿੱਤੇ ਵੱਡ ਚਰਚੇ ਗੋਲੀ ਚੱਲੀ ਆ ਪਰਸੋਂ 17 ਤਰੀਕ ਨੂੰ ਸਵੇਰੇ ਠੀਕ ਹੈ ਉਹਦਾ ਉਹਦੇ ਬਾਰੇ ਉਹਦੇ ਬਾਰੇ ਸਾਡੇ ਮੌਕਾ ਵੇਖਿਆ ਜੀ ਬਾਕੀ ਤਪਰੀ ਚੱਲ ਰਹੇ ਜੋ ਸਾਹਮਣੇ ਹੈਗਾ ਉਹਦੇ ਬਾਰੇ ਦੱਸਦਾ ਜਾਊਗਾ ਪਿਆ ਤੇ ਸਾਹਮਣੇ ਜੋ ਚੱਲ ਪਾਕੀ ਜੀ ਨਹੀਂ ਦੱਲੋ ਚਲੋ ਧੰਨ